PUNJAB LIVE ਅਠਾਸੀ ਚੈਨਲ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਕੰਗ ਦੇ ਸਰਪੰਚ ਹਰਪਾਲ ਸਿੰਘ ਕੰਗ ਸਮੇਤ ਸਮੁੱਚੀ ਪੰਚਾਇਤ ਵੱਲੋਂ ਪਿੰਡ ਵਿੱਚ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਦੇ ਸਥਾਪਿਤ ਬੁੱਤ ਤੇ ਫੁੱਲਾਂ ਦਾ ਹਾਰ ਪਾਉਂਦੇ ਹੋਏ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨਾਲ ਸੰਬੰਧਿਤ ਸ਼ਖਸੀਅਤਾਂ ਡਾਕਟਰ ਕਮਲਜੀਤ ਸਿੰਘ ਕੇਜੇ, ਜਥੇਦਾਰ ਸੁੱਚਾ ਸਿੰਘ ਛੋਟੇਪੁਰ, ਗੁਰ ਇਕਬਾਲ ਸਿੰਘ ਮਾਹਲ, ਗੁਰਨਾਮ ਸਿੰਘ ਜਫਰਵਾਲ, ਹਰਪਾਲ ਸਿੰਘ ਕੰਗ, ਬਲਵਿੰਦਰ ਸਿੰਘ ਟਾਂਕ, ਇੰਸਪੈਕਟਰ ਦਲਜੀਤ ਸਿੰਘ ਛੋਟੇਪੁਰ, ਡਾਕਟਰ ਇਮੈਨੂਅਲ ਕੰਗ, ਮਾਸਟਰ ਅਸ਼ਵਨੀ ਫੱਜੂਪੁਰ, ਸੀਤਲ ਸਿੰਘ ਸਾਬਕਾ ਸਰਪੰਚ, ਇੰਜੀਨੀਅਰ ਜੇਪੀ ਸਿੰਘ, ਡਾਕਟਰ ਨਰਿੰਦਰ ਕੌਰ ਕੇਜੇ, ਕ੍ਰਿਸਚਨ ਆਗੂ ਬੱਬਾ ਗਿੱਲ, ਰਾਮ ਲਾਲ ਬੱਲ, ਡਾਕਟਰ ਰਜੇਸ਼ ਭਗਤ, ਬੀਬੀ ਸੁਖਵਿੰਦਰ ਕੌਰ ਬਾਜਵਾ ਸਮੇਤ ਹੋਰ ਸ਼ਖਸੀਅਤਾਂ ਨੇ ਦੇਸ਼ ਵਾਸੀਆਂ ਨੂੰ ਭਾਰਤੀ ਸੰਵਿਧਾਨ ਦੇ ਨਿਰਮਾਤਾ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਵਸ ਦੀ ਵਧਾਈ ਦਿੰਦੇ ਹੋਏ ਕਿਹਾ ਕਿ ਇੱਕ ਸਧਾਰਨ ਪਰਿਵਾਰ 'ਚ ਜਨਮੇ ਬਾਬਾ ਸਾਹਿਬ ਨੇ ਬੇਹੱਦ ਔਕੜਾਂ ਦੇ ਬਾਵਜੂਦ ਆਪਣੀ ਲਿਆਕਤ, ਮਿਹਨਤ ਅਤੇ ਲਗਨ ਸਦਕਾ ਇੱਕ ਉੱਘੇ ਵਿਦਵਾਨ, ਕਾਨੂੰਨਦਾਨ, ਅਰਥ ਸ਼ਾਸਤਰੀ, ਸਮਾਜ ਸੁਧਾਰਕ ਅਤੇ ਰਾਜਨੀਤੀਵਾਨ ਵਜੋਂ ਦੁਨੀਆ ਭਰ 'ਚ ਨਾਮਣਾ ਖੱਟਿਆ। ਉਹਨਾਂ ਨੇ ਕਿਹਾ ਕਿ ਦੇਸ਼ ਦੀ ਇਸ ਮਹਾਨ ਸ਼ਖਸੀਅਤ ਨੂੰ ਸਾਨੂੰ ਆਪਣੇ ਆਦਰਸ਼ ਵਜੋਂ ਲੈਂਦੇ ਹੋਏ ਹਮੇਸ਼ਾ ਸਮਾਜ ਦੇ ਪਛੜੇ ਵਰਗਾਂ ਦੀ ਭਲਾਈ ਲਈ, ਸਮਾਜਿਕ ਬਰਾਬਰੀ ਲਈ ਕੰਮ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਬਾਬਾ ਸਾਹਿਬ ਨੇ ਸੰਵਿਧਾਨ ਜ਼ਰੀਏ ਸਾਰੇ ਭਾਰਤ ਵਾਸੀਆਂ ਨੂੰ ਵੋਟ ਦਾ ਅਧਿਕਾਰ ਦਿੱਤਾ ਅਤੇ ਸਾਨੂੰ ਚੋਣਾਂ ਦੌਰਾਨ ਆਪਣੀ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਲੋਕਤੰਤਰ ਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਅੱਜ ਦੇ ਇਸ ਪਾਵਨ ਮੌਕੇ ਸਾਨੂੰ ਇੱਕ ਅਹਿਦ ਲੈਣਾ ਚਾਹੀਦਾ ਹੈ ਕਿ ਉਹ ਬਾਬਾ ਸਾਹਿਬ ਵੱਲੋਂ ਪਾਏ ਪੂਰਨਿਆਂ ਤੇ ਚੱਲਦੇ ਹੋਏ ਦੇਸ਼ ਅਤੇ ਸਮਾਜ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾਉਣਗੇ। ਇਸ ਮੌਕੇ ਤੇ ਐਡਵੋਕੇਟ ਸ਼ਿਵਚਰਨ ਸਿੰਘ ਮਾਨ, ਗੁਰਮੇਜ ਸਿੰਘ, ਹਰਭਜਨ ਸਿੰਘ ਰਣੀਆਂ, ਬਲਵਿੰਦਰ ਸਿੰਘ ਮੱਲੀ, ਐਸਡੀਓ ਸੁਖਦੇਵ ਸਿੰਘ ਚਾਹਲ, ਡਾਕਟਰ ਜੋਗਿੰਦਰ ਸਿੰਘ ਕੰਗ, ਡਾਕਟਰ ਜਸਪਾਲ, ਗੁਰਸ਼ਰਨ ਸਿੰਘ ਜਫਰਵਾਲ, ਕੈਪਟਨ ਰਣਧੀਰ ਸਿੰਘ ਜਾਨੂ, ਜਸਜੀਤ ਸਿੰਘ ਜ਼ਿਲ੍ਹੇਦਾਰ, ਗੁਰਬਚਨ ਸਿੰਘ, ਪ੍ਰੇਮਪਾਲ ਪੰਮਾ, ਗਗਨ ਸੁਜਾਨਪੁਰ, ਸ਼ਮਸ਼ੇਰ ਸਿੰਘ ਲੇਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਕਮਲਜੀਤ ਸਿੰਘ ਕੇਜੇ। ਅੱਜ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਸੀ। ਧਾਰੀਵਾਲ ਸ਼ਹਿਰ ਦੇ ਵਿੱਚ ਪਿੰਡ ਕੰਗ, ਜਿਹੜਾ ਇੱਕ ਬਹੁਤ ਹੀ ਪਾਰਕ ਹੈ, ਉਹਦੇ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਪੰਚਾਇਤ ਵੱਲੋਂ, ਸਾਰੇ ਪਿੰਡ ਵੱਲੋਂ ਇੱਕ ਬਹੁਤ ਹੀ ਅੱਛੀ ਸਟੈਚੂ ਲਗਾਇਆ ਗਿਆ। ਅੱਜ ਸਮੂਹ ਧਾਰੀਵਾਲ ਦੇ ਵੱਖ-ਵੱਖ ਜਥੇਬੰਦੀਆਂ ਦੇ ਪਰਿਵਾਰਾਂ ਵੱਲੋਂ, ਨੇਤਾਵਾਂ ਵੱਲੋਂ ਇੱਥੇ ਆ ਕੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਤੇ ਆ ਕੇ ਨਮਨ ਹੋ ਕੇ ਉਹਨਾਂ ਦਾ ਆਸ਼ੀਰਵਾਦ ਲੈ ਰਿਹਾ। ਤੁਸੀਂ ਸਾਰੇ ਜਾਣਦੇ ਹੋ ਕਿ ਡਾਕਟਰ ਭੀਮ ਰਾਓ ਅੰਬੇਡਕਰ ਬਹੁਤ ਹੀ ਯੁੱਗ ਪੁਰਸ਼ ਹੋਏ ਨੇ ਜਿਨ੍ਹਾਂ ਨੂੰ ਭਾਰਤ ਰਤਨ ਮਿਲਿਆ। ਉਹ ਦੁਨੀਆ ਦੇ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਇਨਸਾਨ ਸੀਗੇ ਔਰ ਉਹਨਾਂ ਨੇ ਭਾਰਤ ਦੀ ਰਾਜਨੀਤੀ ਦੇ ਵਿੱਚ, ਸਮਾਜਿਕ ਵਿਵਸਥਾ ਵਿੱਚ, ਆਰਥਿਕ ਵਿਵਸਥਾ ਵਿੱਚ ਔਰ ਨਵੇਂ ਭਾਰਤ ਦੀ ਸਿਰਜਣਾ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਉਹਨਾਂ ਨੇ ਵੱਖਰੇ ਵੱਖਰੇ ਪ੍ਰੋਜੈਕਟਾਂ ਤੇ ਕੰਮ ਕਰਕੇ ਭਾਰਤ ਦਾ ਸੰਵਿਧਾਨ ਲਿਖਿਆ ਔਰ ਉਹ ਸੰਵਿਧਾਨ ਲਿਖਿਆ ਕਿ ਜਿਹੜਾ ਦੁਨੀਆ ਦਾ ਸਭ ਤੋਂ ਸੋਹਣਾ, ਸਭ ਤੋਂ ਵਧੀਆ ਸੰਵਿਧਾਨ ਹੈ ਔਰ ਦੁਨੀਆ ਦਾ ਸਭ ਤੋਂ ਸਭ ਤੋਂ ਵੱਡਾ ਲੋਕਤੰਤਰ ਭਾਰਤ ਦੇਸ਼ ਜਿਹੜਾ ਹੈਗਾ ਉਹਦੇ ਨਾਲ ਚੱਲਦਾ ਹੈਗਾ। ਇਹਦੇ ਵਿੱਚ ਸਾਰਿਆਂ ਨੂੰ ਬਰਾਬਰ ਬਰਾਬਰਤਾ ਦਿੱਤੀ, ਚਾਹੇ ਉਹ ਕਿਸੇ ਵੀ ਧਰਮ ਦਾ ਸੀਗਾ, ਚਾਹੇ ਉਹ ਕਿਸੇ ਵੀ ਜਾਤ ਦਾ ਸੀਗਾ, ਚਾਹੇ ਉਹ ਨਾਰੀ ਹੈ ਜਾਂ ਪੁਰਸ਼ ਹੈ ਜਾਂ ਕਿਸੇ ਵੀ ਇਲਾਕੇ ਦਾ ਹੈਗਾ, ਸਾਰੇ ਲੋਕਾਂ ਨੂੰ ਬਰਾਬਰਤਾ ਦਿੱਤੀ। ਔਰ ਵੱਡੀ ਜਿਹੜੀ ਗੱਲ ਦਿੱਤੀ ਹੈ ਕਿ ਸਾਰਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਦੇਖੋ ਕਿੱਡੀ ਵੱਡੀ ਬਰਾਬਰਤਾ ਕਿ ਪ੍ਰਧਾਨ ਮੰਤਰੀ ਦੀ ਵੀ ਵੋਟ ਇੱਕ ਪੈਂਦੀ ਹੈ ਤੇ ਇੱਕ ਜਿਹੜਾ ਚੌਕੀਦਾਰ ਪਿੰਡ ਦਾ ਹੈਗਾ ਉਹਦੀ ਵੀ ਵੋਟ ਇੱਕ ਪੈਂਦੀ ਹੈਗੀ। ਦੋ ਸੌ ਕਿੱਲੇ ਦਾ ਜ਼ਿਮੀਂਦਾਰ ਜਿਹੜਾ ਹੈਗਾ ਉਹਦੀ ਵੋਟ ਵੀ ਇੱਕ ਹੈਗੀ ਤੇ ਉੱਥੇ ਖੇਤ ਮਜ਼ਦੂਰੀ ਕਰਨ ਵਾਲਾ ਜਿਹੜਾ ਮਜ਼ਦੂਰ ਹੈ ਉਹਦੀ ਵੋਟ ਵੀ ਇੱਕ ਪੈਂਦੀ ਹੈ। ਏਡੀ ਵੱਡੀ ਬਰਾਬਰਤਾ। ਸੋ ਆਓ ਸਾਰੇ ਅੱਜ ਡਾਕਟਰ ਭੀਮ ਰਾਓ ਅੰਬੇਡਕਰ ਦੀ ਸੋਚ ਤੇ ਪਹਿਰਾ ਦੇ ਕੇ ਉਹਨਾਂ ਦੀ ਜਿਹੜੀ ਸੋਚ ਹੈ, ਭਾਰਤ ਦਾ ਸੰਵਿਧਾਨ ਬਚਾਓ ਤੇ ਤਾਨਾਸ਼ਾਹ ਭਗਾਓ, ਭਾਰਤ ਦਾ ਲੋਕਤੰਤਰ ਬਚਾਓ, ਇਹ ਸਲੋਗਨ ਜਿਹੜਾ ਹੈਗਾ ਇਸ ਸਲੋਗਨ ਦੇ ਉੱਪਰ ਕੰਮ ਕਰੀਏ। ਬੜਾ ਮਹੱਤਵਪੂਰਨ ਸਮਾਂ ਇਹ, ਅੱਜ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਲੋਕ ਸਭਾ ਦੀਆਂ ਚੋਣਾਂ ਦਾ ਸਮਾਂ ਹੈਗਾ। ਸੋ ਇਸ ਤਰ੍ਹਾਂ ਦੀਆਂ ਸਰਕਾਰ ਲੈ ਕੇ ਆਓ ਜਿਹੜੇ ਭਾਰਤ ਦੀ ਸੰਵਿਧਾਨ ਦੀ ਰੱਖਿਆ ਕਰੇ ਔਰ ਭਾਰਤ ਦੇ ਲੋਕਤੰਤਰ ਦੀ ਰੱਖਿਆ ਕਰੇ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਬਹੁਤ ਹੀ ਖੁਸ਼ੀਆਂ ਭਰਾ ਦਿਨ ਆ ਵੀ ਅਸੀਂ ਸਾਰੇ ਇਕੱਠੇ ਹੋ ਕੇ ਹਰ ਸਾਲ ਦੀ ਤਰ੍ਹਾਂ ਅੱਜ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਹੀ ਇੱਕ ਸੌ ਤੇਤੀਵਾਂ ਜਨਮ ਦਿਨ ਮਨਾ ਰਹੇ ਹਾਂ। ਬੜੀ ਖੁਸ਼ੀ ਦੀ ਗੱਲ ਆ। ਮੈਂ ਚਾਹੁੰਦਾ ਵੀ ਇਸ ਤਰ੍ਹਾਂ ਹੀ ਸਾਰੇ ਇੱਕ, ਇੱਕ ਮੰਚ ਤੇ ਇਕੱਠੇ ਹੋ ਕੇ ਸਾਰੀਆਂ ਜਾਤਾਂ ਪਾਤਾਂ ਤੋਂ ਉੱਠ ਕੇ ਅਸੀਂ ਇਸ ਤਰ੍ਹਾਂ ਹੀ ਇਹ ਜਨਮ ਦਿਨ ਦਿਹਾੜਾ ਮਨਾਇਆ ਕਰੀਏ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਆਪਣੇ ਧਾਰੀਵਾਲ ਵਾਸੀਆਂ ਨੂੰ ਲੱਖ ਲੱਖ ਵਾਰੀ ਵਧਾਈ ਦਿੰਦਾ ਅੰਬੇਦਕਰ ਜੀ ਦੇ ਜਨਮ ਦਿਨ ਦੀ।
ਪਹਿਲਾਂ ਜੀ ਮੈਂ ਸਾਰੇ ਹੀ ਪੂਰੇ ਕੁੱਲ ਹਿੰਦੁਸਤਾਨ ਨੂੰ ਦੇ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਸਾਡੇ ਜਿਹੜੇ ਵਿਧਾਨ ਦੇ ਰਚਨਹਾਰ ਸਨ, ਸੰਵਿਧਾਨ ਨੂੰ ਜਿਨ੍ਹਾਂ ਨੇ ਰਚਿਆ, ਉਹਨਾਂ ਦਾ ਜਨਮ ਦਿਨ ਅੱਜ। ਮੈਂ ਜਦੋਂ ਸਰਪੰਚ ਬਣਿਆ ਸੀ, ਮੇਰੀ ਉਦੋਂ ਤੋਂ ਹੀ ਇਹ ਸੋਚ ਸੀ ਕਿ ਆਪਾਂ ਕੁਝ ਡਾਕਟਰ ਸਾਹਿਬ ਵਾਸਤੇ ਉਚੇਚੇ ਤੌਰ ਤੇ ਕੋਈ ਨਾ ਕੋਈ ਇਸ ਤਰ੍ਹਾਂ ਦਾ ਕੰਮ ਕਰਨਾ ਕਿ ਜਿਹੜਾ ਸਮਾਜ 'ਚ ਹਰ ਇੱਕ ਨੂੰ ਪਤਾ ਲੱਗੇ, ਕਿਉਂਕਿ ਸਾਡੇ ਲੋਕਾਂ 'ਚ ਜਾਗਰੂਕਤਾ ਘੱਟ ਵਾ ਇਸ ਗੱਲ ਦੀ। ਡਾਕਟਰ ਸਾਹਿਬ ਨੇ ਹੀ ਸਾਨੂੰ ਅਸਲ ਦੇ ਵਿੱਚ ਸਮਾਜ ਵਿੱਚ ਬਰਾਬਰ ਦਾ ਜੋ ਰੁਤਬਾ ਹੀ ਉਹ ਦਿੱਤਾ ਵਾ। ਬਾਕੀ ਮੈਂ ਫਿਰ ਦੁਬਾਰਾ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ ਨਾਲ ਇਸ ਪ੍ਰੋਗਰਾਮ ਨੂੰ ਜੋ ਅੱਜ ਹੋ ਰਿਹਾ, ਇਹਦੇ ਵਿੱਚ ਜਿਹੜੇ ਸਾਡੇ ਸਭ ਤੋਂ ਮੇਨ ਜਿਨ੍ਹਾਂ ਨੇ ਅਹਿਮ ਰੋਲ ਅਦਾ ਕੀਤਾ ਵਾ, ਉਹ ਡਾਕਟਰ ਸਾਹਿਬ ਕੇਜੇ ਸਾਹਿਬ ਨੇ।
ਜਿਨ੍ਹਾਂ ਦੇ ਸਹਿਯੋਗ ਨਾਲ ਇਹ ਸਾਰਾ ਪ੍ਰੋਗਰਾਮ ਅੱਜ ਜਿਹੜਾ ਹੋਣ ਡਿਆ, ਤੇ ਮੇਰੇ ਮਨ ਦੀ ਵੀ ਅੱਜ ਜਿਹੜੀ ਮੇਰੀ ਭਾਵਨਾ ਸੀ ਉਹ ਪੂਰੀ ਹੋਈ ਆ ਕਿ ਆਹ ਅੱਜ ਮਨ 'ਚ ਵੀ ਇਦਾਂ ਸੀਗਾ ਵੀ ਕਿਤੇ ਮੇਲੇ ਲੱਗਣ, ਕਿ ਦੂਰੋਂ ਦੂਰੋਂ ਸੰਗਤਾਂ ਆਉਣ ਤੇ ਆ ਕੇ ਤੇ ਡਾਕਟਰ ਸਾਹਿਬ ਨੂੰ ਸੀਸ ਝੁਕਾਉਣ ਆਪਣਾ। ਅੱਜ ਸਾਡੀ ਉਹ ਜਿਹੜੀ ਸੋਚ ਸੀ ਉਹ ਪੂਰੀ ਹੋਈ ਆ। ਮੈਂ ਡਾਕਟਰ ਸਾਹਿਬ ਦਾ ਵੀ ਤੇ ਸਮੂਹ ਜਿੰਨੇ ਵੀ ਲੋਕ ਪਤਵੰਤੇ ਇਲਾਕੇ ਦੇ ਕੇ ਪਹੁੰਚੇ ਹੋਏ ਆ, ਮੇਰੇ ਨਗਰ ਦੇ ਪਹੁੰਚੇ ਆ, ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇੰਨੀਆਂ ਗੱਲਾਂ ਨਾਲ ਜੈ ਭੀਮ, ਜੈ ਭਾਰਤ।
ਲਿਖੇ ਹੋਏ ਵਿਧਾਨ ਵਿੱਚ ਜੋ ਛੋਟੇ ਤੋਂ ਛੋਟੇ ਬੰਦੇ ਦਾ ਹੱਕ ਹੈ, ਉਹਨੂੰ ਜਦੋਂ ਮਿਲੇਗਾ ਉਦੋਂ ਦੇਸ਼ ਤਰੱਕੀ ਕਰੇਗਾ। ਦੇਸ਼ ਤਰੱਕੀ ਤਾਂ ਕਰ ਸਕਦਾ ਹੈ ਕਿ ਜੇ ਸਮਾਜ ਦੇ ਕਮਜ਼ੋਰ ਲੋਕਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਉਠਾਇਆ ਜਾਏ ਤੇ ਤਾਂ ਹੀ ਦੇਸ਼ ਜਿਹੜਾ ਹੈ ਤਰੱਕੀ ਕਰ ਸਕਦਾ ਹੈ। ਸੋ ਮੈਂ ਸਮਝਦਾ ਇੱਕ ਅੱਜ ਬਹੁਤ ਵੱਡਾ ਖੁਸ਼ੀ ਦਾ ਮੁਕਾਮ ਹੈ। ਮੈਂ ਸੁਣ ਰਿਹਾ ਸੀ ਆਉਂਦਿਆਂ ਵੀ ਕਿ ਜਿੱਥੇ ਅੱਜ ਬਹੁਤ ਸਾਰੀਆਂ ਸਟੇਟਾਂ ਵਿੱਚ ਕਿਤੇ ਨਰਾਤੇ ਮਨਾਏ ਜਾ ਰਹੇ ਆ, ਕਿਤੇ ਦੇਵੀ ਦੀ ਪੂਜਾ ਹੋ ਰਹੀ ਹੋ ਰਹੀ ਹੈ, ਉੱਥੇ ਅੱਜ ਦਾ ਦਿਨ ਬਹੁਤ ਵੱਡਾ ਸ਼ੁਭ ਦਿਨ ਹੈ, ਜਿੱਥੇ ਅੱਜ ਡਾਕਟਰ ਸਾਹਿਬ ਦਾ ਜਨਮ ਦਿਨ ਹੈ, ਜਿਨ੍ਹਾਂ ਨੇ ਬੇਸਹਾਰੇ ਬੇਆਸਰੇ ਲੋਕਾਂ ਦੀ ਆਵਾਜ਼ ਬਣ ਕੇ ਉਹਨਾਂ ਨੂੰ ਉਹਨਾਂ ਦੇ ਹੱਕਾਂ ਤੋਂ ਸੁਚੇਤ ਕਰਵਾਇਆ ਕਿ ਆਪਣੇ ਹੱਕ ਜਿਹੜੇ ਹੈ ਉਹ ਤੁਸੀਂ ਵੋਟ ਰਾਹੀਂ ਲੈ ਸਕਦੇ ਹੋ, ਆਪਣੀ ਵੋਟ ਦੀ ਸਹੀ ਇਸਤੇਮਾਲ ਕਰਕੇ ਆਪਣੇ ਹੱਕਾਂ ਦੀ ਪ੍ਰਾਪਤੀ ਕਰ ਸਕਦੇ ਹੋ। ਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਕੌਰ ਬਾਜਵਾ, ਬਲਾਕ ਪ੍ਰਧਾਨ ਕਾਦੀਆਂ ਹਲਕਾ। ਅੱਜ ਬੜੀ ਖੁਸ਼ੀ ਵਾਲਾ ਦਿਨ ਹੈ। ਅਸੀਂ ਇੱਥੇ ਬਾਬਾ ਜੀ ਦਾ ਜਨਮ ਦਿਹਾੜਾ ਜਿਹੜਾ ਮਨਾ ਰਹੇ ਹਾਂ। ਸਾਨੂੰ ਉਹਨਾਂ ਦੇ ਕਹਿਣਿਆਂ ਤੇ ਚੱਲਣਾ ਚਾਹੀਦਾ ਤੇ ਜ਼ਰੂਰ ਸਾਨੂੰ ਚੱਲਣਾ ਚਾਹੀਦਾ। ਸਾਨੂੰ ਬੱਚਿਆਂ ਨੂੰ ਵੀ ਸਿੱਖਿਆ ਦੇਣੀ ਚਾਹੀਦੀ ਹੈ ਅੱਗੋਂ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਬਹਿ ਕੇ ਇਹ ਗੱਲ ਦੱਸਿਆ ਕਰੀਏ ਕਿ ਬੱਚਿਓ, ਇਸ ਤਰ੍ਹਾਂ ਪੜ੍ਹਾਈ ਕਰਨੀ ਹੈ, ਉਹਨਾਂ ਦੀ ਬਾਰੇ, ਉਹਨਾਂ ਦੀ ਸੋਚ, ਬਾਬਾ ਜੀ ਦੀ ਸੋਚ ਬਾਰੇ ਦੱਸਿਆ ਜਾਏ। ਸੋ ਦੂਜੀ ਗੱਲ ਇਹਨਾਂ ਨੇ ਇਹ ਕੀਤੀ ਹੈ ਕਿ ਵੋਟਾਂ ਦੀ ਗੱਲ, ਜੇ ਸਾਡੇ ਨਾਲ ਜਿਸ ਤਰ੍ਹਾਂ ਡਾਕਟਰ ਕਮਲਜੀਤ ਸਿੰਘ ਨੇ, ਇਹੋ ਜਿਹੇ ਬੰਦੇ ਸਾਡੇ ਨਾਲ ਜੁੜ ਜਾਣ ਤੇ ਸਾਨੂੰ ਸਾਰਿਆਂ ਨੂੰ ਹੀ ਇਹ ਵੇ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਅਸੀਂ ਤੁਰਾਂਗੇ। ਜੇ ਕੇਜਰੀਵਾਲ ਸਾਹਿਬ ਜੀ ਦੀ ਸੋਚ ਸੀ ਤੇ ਮੋਦੀ ਸਾਹਿਬ ਨੇ ਉਹਨਾਂ ਨੂੰ ਅੰਦਰ ਦੇ ਦਿੱਤਾ ਵੀ ਉਹਨਾਂ ਦੀ ਸੋਚ ਚੰਗੀ ਸੀ, ਬੱਚਿਆਂ ਦੀ ਪੜ੍ਹਾਈ ਵਾਸਤੇ ਸੋਚ ਸੀ, ਸਕੂਲਾਂ ਦੀ ਹੀ, ਸਕੂਲ ਵਧੀਆ ਬਣਨਗੇ, ਬੱਚੇ ਸੋਹਣੇ ਪੜ੍ਹਨਗੇ, ਗਰੀਬ ਦਾ ਵੀ ਬੱਚਾ ਉੱਥੇ ਪੜ੍ਹੇਗਾ, ਅਮੀਰ ਦਾ ਵੀ ਉੱਥੇ ਪੜ੍ਹੇਗਾ। ਤੇ ਮੈਂ ਤੇ ਇਹੋ ਹੀ ਬੇਨਤੀ ਕਰਾਂਗੀ ਕਿ ਜਿਸ ਤਰ੍ਹਾਂ ਦੇ ਸਾਡੇ ਡਾਕਟਰ ਕਮਲਜੀਤ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰੇ ਨੇ, ਸਾਨੂੰ ਇਦਾਂ ਦੇ ਇਨਸਾਨ ਅੱਗੋਂ ਚਾਹੀਦੇ ਨੇ ਤੇ ਅਸੀਂ ਉਹਨਾਂ ਨੂੰ ਖੁਸ਼ ਹੋ ਕੇ ਵੋਟ ਪਾਈਏ। ਮੈਂ ਇੰਨਾ ਹੀ ਕਹਿੰਦੀ ਹੋਈ ਸਾਰਿਆਂ ਨੂੰ ਵਧਾਈ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭਾਰਤ। ਅੱਜ ਬਹੁਤ ਹੀ ਵਧੀਆ ਸ਼ੁਭ ਦਿਹਾੜਾ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਭਾਰਤ ਰਤਨ, ਜਿਨ੍ਹਾਂ ਦੇ ਸਦਕਾ ਅੱਜ ਭਾਰਤ ਦੇ ਸੰਵਿਧਾਨ ਰਚਿਆ, ਉਹਦੇ ਹਿਸਾਬ ਨਾਲ ਹੀ ਸਾਡਾ ਇੰਡੀਆ ਚੱਲ ਰਿਹਾ। ਤੇ ਬੇਨਤੀ ਕਰਦੇ ਆ ਕਿ ਆਪਣੇ ਅਧਿਕਾਰਾਂ ਦੇ ਪ੍ਰਤੀ ਜਾਗਰੂਕ ਹੋ, ਰੋਟੀ ਅੱਧੀ ਖਾਓ ਪਰ ਬੱਚਿਆਂ ਨੂੰ ਜ਼ਰੂਰ ਪੜ੍ਹਾਓ। ਇਹ ਸਾਡੇ ਭੀਮ ਸਾਹਿਬ ਰਾਓ ਅੰਬੇਦਕਰ ਜੀ ਦਾ ਵਿਚਾਰ ਸੀਗਾ। ਜਿਹੜਾ ਬੰਦਾ ਪੜ੍ਹ ਲਿਖ ਜਾਂਦਾ, ਐਜੂਕੇਸ਼ਨ ਹਾਸਲ ਕਰ ਲੈਂਦਾ, ਉਹ ਉੱਚਾ ਚੁੱਕਿਆ ਜਾਂਦਾ। ਧੰਨਵਾਦ।
ਮੈਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ ਦਿੰਦੇ ਹੋਇਆ ਬੇਨਤੀ ਕਰਦਾ ਹਾਂ ਕਿ ਜਿਹੜੇ ਸੰਵਿਧਾਨ ਨੂੰ ਡਾਕਟਰ ਅੰਬੇਦਕਰ ਜੀ ਨੇ ਲਾਗੂ ਕਰਵਾਇਆ, ਉਹਨੂੰ ਸਾਰੇ ਹੀ ਦੇਸ਼ ਵਾਸੀਆਂ ਨੂੰ ਬੇਨਤੀ ਕਰਦਾ ਕਿ ਉਹਦੇ ਤੇ ਚੱਲਣ ਦੀ ਕਿਰਪਾਲਤਾ ਕਰੋ ਔਰ ਜਿੰਨੇ ਦੱਬੇ ਕੁ- ਕੁਚਲੇ ਸਾਡੇ ਸਮਾਜ ਦੇ ਵਿੱਚ ਲੋਕ ਆ, ਉਹਨਾਂ ਨੂੰ ਚੰਗੀ ਸੇਧ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੈ ਭੀਮ, ਜੈ ਭਾਰਤ। ਮੈਂ ਇੰਜੀਨੀਅਰ ਜੇਪੀ ਸਿੰਘ, ਪੰਜਾਬ ਪ੍ਰਧਾਨ ਹਿਊਮਨਸ ਰਾਈਟ ਸੁਰੱਖਿਆ ਸੁਸਾਇਟੀ, ਤੇ ਮੈਂ ਅੱਜ ਤਹਿ ਦਿਲੋਂ ਧੰਨਵਾਦੀ ਹਾਂ ਕਿ ਧਾਰੀਵਾਲ ਦੀਆਂ ਜਿੰਨੀਆਂ ਵੀ ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਜਿਹੜੀਆਂ ਇੱਥੇ ਇਕੱਠੀਆਂ ਹੋਈਆਂ ਨੇ, Voice of Dhariwal Humans Right ਤੇ ਬਾਬਾ ਫਰੀਦ ਤੇ ਹੋਰ ਵੀ ਸਾਰੀਆਂ ਰਾਜਨੀਤਿਕ ਤੇ ਸਮਾਜਿਕ ਜਥੇਬੰਦੀਆਂ ਨੇ ਰਲ ਕੇ ਅੱਜ ਬਾਬਾ ਸਾਹਿਬ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਅੱਜ ਮਨਾ ਰਹੇ ਆ। ਬੜੀ ਖੁਸ਼ੀ ਆ ਕਿ ਬਾਬਾ ਸਾਹਿਬ ਅੰਬੇਦਕਰ ਨੇ ਜਿਹੜਾ ਸਾਨੂੰ ਸੰਵਿਧਾਨ ਦਿੱਤਾ ਵਾ, ਉਹ ਦੁਨੀਆ ਦੇ ਉੱਤੇ ਸਭ ਤੋਂ ਉੱਤਮ ਸੰਵਿਧਾਨ ਆ, ਜਿਹਨੂੰ ਪੂਰੇ ਵਰਲਡ ਵਿੱਚ ਮੰਨਿਆ ਜਾਂਦਾ ਵਾ, ਜਿਹਦੇ ਵਿੱਚ ਅਮੀਰੀ ਗਰੀਬੀ ਸਾਰਿਆਂ ਨੂੰ ਇੱਕ ਤਰ੍ਹਾਂ ਦਾ ਜਿਹੜਾ ਵਾ ਬਰਾਬਰ ਦਾ ਅਹ, ਦਰਜਾ ਦਿੱਤਾ ਗਿਆ ਵਾ। ਵੋਟ ਪਾਉਣ ਤੋਂ ਅਧਿਕਾਰ ਲੈ ਕੇ ਸਾਰੀਆਂ, ਜਿੱਦਾਂ ਕਿ ਤੁਸੀਂ ਸਵਾਲ ਕੀਤਾ ਕਿ ਸਾਡੀ ਸੰਸਥਾ, ਸਾਡਾ ਸੰਸਥਾ ਦਾ ਮੁੱਖ ਉਦੇਸ਼ ਹੀ ਹਿਊਮਨਸ ਰਾਈਟ ਆ। ਹਿਊਮਨਸ ਰਾਈਟ ਦਾ ਮਤਲਬ ਮਨੁੱਖੀ ਅਧਿਕਾਰ। ਬਾਬਾ ਸਾਹਿਬ ਨੇ ਜਿਹੜੇ ਸਾਨੂੰ ਅਧਿਕਾਰ ਦਿੱਤੇ ਆ, ਆਪਾਂ ਉਹਨਾਂ ਅਧਿਕਾਰਾਂ ਦੀ ਰੱਖਿਆ ਕਰਨ ਲਈ ਇੱਕ ਸੰਸਥਾ ਬਣਾਈ ਆ ਭਾਰਤ ਲੈਵਲ ਦੀ, ਪੰਜਾਬ ਲੈਵਲ ਦੀ, ਦਾਸ ਨੂੰ ਸੇਵਾਦਾਰੀ ਮਿਲੀ ਆ, ਤੇ ਆਪਾਂ ਉਹਨਾਂ ਨੂੰ ਲੋਕਾਂ ਨੂੰ ਜਾਗਰੂਕ ਕਰੀਦੇ ਕਿ ਤੁਹਾਡੇ ਕੀ ਕੀ ਅਧਿਕਾਰ ਆ, ਕਿਉਂਕਿ ਕੁਝ ਗੱਲਾਂ ਨੂੰ ਕੁਝ ਮਨ ਨੂੰ ਠੇਸ ਵੀ ਪਹੁੰਚਦੀ ਹੈ ਕਿ ਇੰਨੇ ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਅੱਜ ਵੀ ਕੁਝ ਲੋਕਾਂ ਦੀ ਜਿਹੜੀ ਆ ਵੀ ਕੁਝ ਲੋਕ ਜਿਹੜੇ ਗਰੀਬ ਕੁਚਲੇ ਬੰਦੇ ਨੇ ਸਮਾਜ 'ਚ ਨਹੀਂ, ਜਿਨ੍ਹਾਂ ਦੀ ਸੁਣਵਾਈ ਹੁੰਦੀ, ਅੱਜ ਥਾਣੇ ਜਾਣ ਤੋਂ ਵੀ ਹਰ ਬੰਦਾ ਜਿਹੜਾ ਉਹ ਡਰਦਾ ਵਾ। ਆਪਾਂ ਦਾ ਮੁੱਖ ਉਦੇਸ਼ ਹੀ ਇਸ ਸੰਸਥਾ ਦਾ ਇਹੀ ਆ ਕਿ ਆਪਾਂ ਉਹਨਾਂ ਦੇ ਨਾਲ ਖੜੇ ਹੁੰਨੇ ਆ ਜਿਹੜਾ ਦਾ ਧੱਕਾ ਹੁੰਦਾ। ਮੈਂ ਅੱਜ ਵੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਜਿੰਨੇ ਪੱਤਰਕਾਰ ਭਾਈਚਾਰਾ ਆਏ, ਉਹਨਾਂ ਦਾ ਧੰਨਵਾਦ ਕਰਦਾ ਤੇ ਸੰਦੇਸ਼ ਦਿੰਦਾ ਕਿ ਜਿਹਨੂੰ ਕਿਤੇ ਸੁਣਵਾਈ ਨਹੀਂ ਹੁੰਦੀ, ਸਾਡੇ ਨਾਲ ਰਾਬਤਾ ਕਾਇਮ ਕਰ ਸਕਦੇ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ ਆ। ਪਰ ਮੈਂ ਇੱਕੋ ਹੀ ਗੱਲ ਕਰਾਂਗਾ ਕਿ ਬਾਬਾ ਸਾਹਿਬ ਨੇ ਸਾਨੂੰ ਜੋ ਕੁਝ ਦੇਣਾ ਸੀ ਉਹ ਦੇ ਗਏ ਨੇ। ਸਾਡਾ ਹੁਣ ਫਰਜ਼ ਬਣਦਾ ਕਿ ਉਹਨਾਂ ਦੇ ਦਿੱਤੇ ਹੋਏ ਸਿਧਾਂਤਾਂ ਦੇ ਉੱਤੇ, ਜਿਹੜੇ ਉਹਨਾਂ ਨੇ ਸਾਨੂੰ ਉਪਦੇਸ਼ ਦਿੱਤੇ ਉੱਤੇ ਚੱਲੀਏ। ਹਰ ਬੰਦੇ ਨੂੰ ਹੱਕ ਆ। ਅਸੀਂ ਗੱਲਾਂ ਤੇ ਬਹੁਤ ਕਰਦੇ ਹਾਂ ਕਿ ਉਹ ਮਾੜਾ, ਉਹ ਮਾੜਾ, ਪਰ ਤੁਹਾਨੂੰ ਐਡਾ ਵਧੀਆ ਅਧਿਕਾਰ ਵੋਟ ਦਾ ਦਿੱਤਾ ਗਿਆ, ਉਹਦਾ ਵੋਟ ਦਾ ਅਧਿਕਾਰ ਇਸਤੇਮਾਲ ਤੁਸੀਂ ਸੋਚ ਸਮਝ ਕੇ ਕਰੋ। ਕਿਹੜਾ ਬੰਦਾ ਵਧੀਆ, ਉਹਨੂੰ ਉਹਨੂੰ ਹੀ ਚੁਣੋ ਤਾਂ ਜੋ ਸਮਾਜ 'ਚ ਤਰੱਕੀ ਹੋ ਸਕੇ। ਹਰ ਇੱਕ ਬੰਦੇ ਦੀ, ਗਰੀਬ ਦੀ, ਛੋਟੇ ਤੋਂ ਵੱਡੇ ਦੀ ਬਾਂਹ ਫੜੋ। ਤੇ ਮੈਂ ਇੰਨੀਆਂ ਗੱਲਾਂ ਦੇ ਨਾਲ ਹੀ ਸਾਰੇ ਦੇਸ਼ ਵਾਸੀਆਂ ਨੂੰ ਅੱਜ ਬਾਬਾ ਸਾਹਿਬ ਦੇ ਜਨਮ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ ਜੀ। ਜੈ ਭੀਮ, ਜੈ ਭਾਰਤ।